ਹੈਲੋ ਜੀ, sat shri akal ji. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਤੁਹਾਡੀ ਸਪੋਰਟ ਦੀ ਲੋੜ ਹੈ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਹੈ। ਜਿਹੜੀਆਂ ਭੈਣਾਂ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸ਼ਾਮ ਦਾ ਟਾਈਮ ਹੈ ਇਹ, ਤੇ ਮੈਂ ਇੱਥੇ ਸਬਜ਼ੀ ਲੱਗੀ ਸੀ ਬਣਾਉਣ, ਘੀਆ ਕੱਦੂ। ਤੇ ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ, ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਜੇ ਆਪਣੇ ਬੱਚੇ ਨਹੀਂ ਸਬਜ਼ੀ ਖਾਂਦੇ ਕੱਦੂ ਦੀ, ਮਨ ਅੱਕ ਜਾਂਦਾ, ਤੇ ਆਪਾਂ ਇਸ ਤਰੀਕੇ ਨਾਲ ਕੱਦੂ ਬਣਾਵਾਂਗੇ ਤੇ ਸਾਰੇ ਜਣੇ ਖਾਣਗੇ ਬਹੁਤ ਖੁਸ਼ ਹੋ ਕੇ। ਤੇ ਆਪਾਂ ਹੁਣ ਤੁਹਾਨੂੰ ਵੀ ਰੈਸਪੀ ਦਿਖਾਉਂਦੇ ਹਾਂ ਆਪਾਂ ਵੀ ਆਪਾਂ ਕੱਦੂ ਕਿੱਦਾਂ ਬਣਾਉਣਾ ਆ। ਲਓ ਜੀ, ਆਪਾਂ ਚੁੱਲ੍ਹੇ 'ਚ ਅੱਗ ਮਚਾ ਲਈ ਆ। ਤੇ ਕੜਾਹੀ ਨੂੰ ਮਿੱਟੀ ਲਾ ਕੇ ਤੇ ਆਪਾਂ ਉੱਤੇ ਰੱਖਤੀ ਚੁੱਲ੍ਹੇ ਤੇ। ਮਿੱਟੀ ਲਾਉਣ ਨਾਲ ਥੱਲੇ ਦੇ ਉਹਦਾ ਭਾਂਡਾ ਕਾਲਾ ਨਹੀਂ ਹੁੰਦਾ, ਛੇਤੀ ਸੌਖਾ ਮਾਂਜਣਾ ਆ, ਮਾਂਜਣਾ ਸੌਖਾ ਹੋ ਜਾਂਦਾ ਆ। ਤੇ ਇੱਧਰ ਆਪਾਂ ਘੀਆ ਕੱਦੂ ਕੱਟ ਲਿਆ, ਆਪਾਂ ਮੋਟਾ ਮੋਟਾ ਕੱਟ ਲਿਆ ਤੇ ਇਹਨੂੰ ਆਪਾਂ ਉਬਾਲਣਾ ਆ। ਤੇ ਇਹਨੂੰ ਆਪਾਂ ਕੜਾਹੀ 'ਚ ਪਾ ਦਿੰਦੇ ਆ ਕੱਦੂ ਨੂੰ। ਇਹਨੂੰ ਕੱਟ ਕੇ ਤਾਂ ਆਪਾਂ ਧੋ ਲਿਆ ਸੀਗਾ। ਤੇ ਇਹਦੇ ਵਿੱਚ ਆਪਾਂ ਪਾਣੀ ਪਾ ਦਿੰਦੇ ਆ ਗਲਾਸ ਕੁ, ਅੱਧਾ ਗਲਾਸ ਬਹੁਤ ਆ, ਕਿਉਂਕਿ ਵੀ ਕੱਦੂ ਵੀ ਪਾਣੀ ਛੱਡਦਾ ਆ। ਲਓ ਜੀ, ਆਪਾਂ ਹੁਣ ਵਿੱਚ ਪਾ ਦਿੰਦੇ ਹਾਂ ਲੂਣ, ਥੋੜ੍ਹਾ ਜਿਹਾ ਲੂਣ ਪਾ ਦਿੰਦੇ ਹਾਂ। ਬਾਕੀ ਆਪਾਂ ਜਦੋਂ ਤੜਕਾ ਲਾਵਾਂਗੇ ਉਦੋਂ ਲੂਣ ਪਾਵਾਂਗੇ। ਤੇ ਇਹਨੂੰ ਆਪਾਂ ਹੁਣ ਢੱਕ ਕੇ ਪੱਕਣ ਦਿੰਦੇ ਹਾਂ। ਜਦੋਂ ਕੱਦੂ ਆਪਣਾ ਪੱਕ ਗਿਆ ਤੇ ਫਿਰ ਅੱਗੇ ਦਾ ਜੋ ਆਪਾਂ ਕਰਨਾ ਉਹ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਚਲੋ ਜੀ, ਆਪਾਂ ਇਹਨੂੰ ਢੱਕ ਕੇ ਪੱਕਣ ਦਿੰਦੇ ਹਾਂ, ਜਦ ਤੇ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਪਿਆਜ਼, ਲਸਣ ਵਗੈਰਾ ਆਪਾਂ ਛਿੱਲ ਕੇ। ਤੇ ਮਸਾਲਾ ਤਿਆਰ ਕਰ ਲੈਂਦੇ ਹਾਂ। ਲਓ ਜੀ, ਘੀਆ ਕੱਦੂ ਆਪਣਾ ਪੱਕ ਗਿਆ ਹੈ ਤੇ ਆਪਾਂ ਹੁਣ ਇਹਨੂੰ ਬਣਾਉਂਦੇ ਹਾਂ ਪੇਸਟ। ਛਿੱਟੇ ਪੈਂਦੇ, ਗਰਮ ਗਰਮ ਆ ਹਜੇ।
ਆਪਾਂ ਇਹਦਾ ਪੇਸਟ ਬਣਾ ਲਿਆ, ਛਿੱਟੇ ਪੈਂਦੇ ਗਰਮ ਆ ਹਜੇ ਨਾ। ਲਓ ਜੀ, ਆਪਾਂ ਇਹਦਾ ਪੇਸਟ ਬਣਾ ਲਿਆ। ਜਿਹੜਾ ਇਹਦੇ ਵਿੱਚ ਪਾਣੀ ਸੀਗਾ ਆਪਾਂ ਕੱਢਿਆ ਨਹੀਂ, ਉਹਦੇ ਵਿੱਚ ਹੀ ਆਪਾਂ ਇਹਦਾ ਪੇਸਟ ਬਣਾ ਲਿਆ। ਤੇ ਹੁਣ ਆਪਾਂ ਇਹਨੂੰ ਕਿਸੇ ਹੋਰ ਭਾਂਡੇ 'ਚ ਕੱਢ ਲੈਂਦੇ ਹਾਂ। ਤੇ ਇਸੇ ਕੜਾਹੀ 'ਚ ਆਪਾਂ ਲਾ ਦਿੰਦੇ ਹਾਂ ਤੜਕਾ। ਹੁਣ ਆਪਾਂ ਤੜਕਾ ਤਿਆਰ ਕਰ ਲਿਆ। ਲਸਣ, ਪਿਆਜ਼, ਟਮਾਟਰ ਆਪਾਂ ਪੇਸਟ ਬਣਾ ਲਿਆ ਇਹਨਾਂ ਦਾ। ਲਸਣ ਉੱਦਾਂ ਬਰੀਕ ਬਰੀਕ ਕੱਟ ਲਿਆ। ਤੇ ਹੁਣ ਆਪਾਂ ਲਾ ਲਈਏ ਤੜਕਾ। ਲਓ ਜੀ, ਆਪਾਂ ਉਸੇ ਕੜਾਹੀ ਵਿੱਚ ਤੇਲ ਪਾ ਲਿਆ। ਤੇਲ ਆਪਣਾ ਗਰਮ ਹੋ ਗਿਆ। ਇਹਦੇ ਵਿੱਚ ਆਪਾਂ ਪਾਉਂਦੇ ਹਾਂ ਜੀਰਾ ਪਹਿਲਾਂ। ਨਾਲ ਹੀ ਆਪਾਂ ਪਾ ਦਿੰਦੇ ਹਾਂ ਲਸਣ। ਲਸਣ ਨੂੰ ਆਪਾਂ ਪਹਿਲਾਂ ਭੁੰਨ ਲਾਂਗੇ, ਫਿਰ ਆਪਾਂ ਪਾਵਾਂਗੇ ਪਿਆਜ਼ ਵਿੱਚ। ਲਓ ਜੀ, ਲਸਣ ਭੁੱਜ ਗਿਆ। ਤੇ ਵਿੱਚ ਆਪਾਂ ਹੁਣ ਪਿਆਜ਼ ਪਾ ਦਾਂਗੇ। ਹੁਣ ਆਪਾਂ ਕੱਲੇ ਪਿਆਜ਼ ਨੂੰ ਪਹਿਲਾਂ ਭੁੰਨਾਂਗੇ। ਲਓ ਜੀ, ਪਿਆਜ਼ ਭੁੱਜ ਗਿਆ ਆਪਣਾ। ਆਪਾਂ ਹੁਣ ਵਿੱਚ ਪਾਵਾਂਗੇ ਟਮਾਟਰ ਦਾ ਪੇਸਟ। ਥੋੜ੍ਹਾ ਜਿਹਾ ਪਾਣੀ ਫਿਰ ਪਾ ਦਿੰਦੇ ਕੌਲੀ 'ਚ।
ਵਿੱਚ ਹੁਣ ਆਪਾਂ ਪਾਉਣ ਨਾਲ ਹੀ ਪਾ ਦੇਣੇ ਮਸਾਲੇ। ਇਹ ਹੈ ਜੀ ਕਸੂਰੀ ਮੇਥੀ, ਲਾਲ ਮਿਰਚ, ਗਰਮ ਮਸਾਲਾ ਤੇ ਹਲਦੀ। ਹਲਦੀ ਪਾਉਣ ਵਾਲੀ ਹੈ ਡੱਬੇ 'ਚ ਆਪਣੇ 'ਚ। ਆਪਾਂ ਹੁਣ ਇਹਨਾਂ ਨੂੰ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜਦ ਤੱਕ ਤੇਲ ਨਹੀਂ ਛੱਡਦਾ ਮਸਾਲਾ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵਿੱਚ ਆਪਾਂ ਹਾਲੇ ਇੱਕ ਚੀਜ਼ ਹੋਰ ਪਾਉਣੀ ਹੈ, ਉਹ ਆਪਾਂ ਪਾਉਣੀ ਹੈ ਬਾਅਦ ਵਿੱਚ। ਜੇ ਬੱਚੇ ਕੱਦੂ ਨਹੀਂ ਖਾਂਦੇ ਹੈਗੇ, ਇਸ ਤਰੀਕੇ ਨਾਲ ਕੱਦੂ ਬਣਾਓਗੇ ਤਾਂ ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਥੋੜ੍ਹਾ ਜਿਹਾ ਆਪਾਂ ਵਿੱਚ ਲੂਣ ਪਾਵਾਂਗੇ ਇਹਦੇ। ਲੂਣ ਦਾ ਚੇਤਾ ਭੁੱਲ ਚੱਲਿਆ ਸੀਗਾ ਤੇ ਥੋੜ੍ਹਾ ਜਿਹਾ ਆਪਾਂ ਕੱਦੂ ਦੇ ਵਿੱਚ ਪਾ ਦਿੱਤਾ ਸੀਗਾ, ਥੋੜ੍ਹਾ ਜਿਹਾ ਹੁਣ ਆਪਾਂ ਤੜਕੇ 'ਚ ਪਾ ਦਿੱਤਾ ਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ, ਮਸਾਲੇ ਥੱਲੇ ਲੱਗਦੇ ਸੀ। ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਂਦੇ ਹਾਂ। ਤਾਂ ਆਪਣਾ ਭੁੱਜ ਗਿਆ ਤੇ ਆਪਾਂ ਹੁਣ ਵਿੱਚ ਪਾ ਲੈਂਦੇ ਹਾਂ ਕੱਦੂ ਦਾ ਪੇਸਟ। ਤੇਲ ਛੱਡਤਾ ਤੜਕੇ ਨੇ। ਥੋੜ੍ਹਾ ਜਿਹਾ ਆਪਾਂ ਇਹਨੂੰ ਪਕਾਵਾਂਗੇ। ਇਹਦੇ ਵਿੱਚ ਹੁਣ ਇੱਕ ਚੀਜ਼ ਹੋਰ ਪਾਉਣੀ ਹੈ। ਇਹਦਾ ਢੱਕਣ ਕਿੱਥੇ ਕੜਾਹੀ ਦਾ?
ਆਹ ਤੇ ਪਿਆ।
ਆਹ ਪਿਆ।
ਲਓ ਜੀ, ਕੱਦੂ ਪੱਕ ਗਿਆ ਆਪਣਾ, ਘੀਆ ਕੱਦੂ। ਛਿੱਟੇ ਪੈਂਦੇ ਆ ਹੁਣ। ਤੇ ਹੁਣ ਆਪਾਂ ਜਿਹੜੀ ਇਹਦੇ ਵਿੱਚ ਚੀਜ਼ ਪਾਉਣੀ ਸੀ, ਉਹ ਵੀ ਪਾ ਦਿੰਦੇ ਹਾਂ। ਉਹ ਆ ਪਨੀਰ। ਪਨੀਰ ਵੀ ਆਪਾਂ ਘਰੇ ਬਣਾਇਆ। ਹੁਣ ਆਪਾਂ ਪਾ ਦਾਂਗੇ ਪਨੀਰ ਵਿੱਚ। ਤੇ ਬਹੁਤ ਸਵਾਦ ਸਬਜ਼ੀ ਬਣਦੀ ਹੈ ਇੱਦਾਂ। ਤੁਸੀਂ ਵੀ ਬਣਾ ਕੇ ਦੇਖਿਓ ਜ਼ਰੂਰ, ਛਿੱਟੇ ਪੈਂਦੇ ਆ। ਸਾਡੇ ਵੀ ਬੱਚੇ ਖਾਂਦੇ ਨਹੀਂ ਕੱਦੂ, ਜਦੋਂ ਮੈਂ ਬਣਾਉਂਦੀ ਕੱਦੂ ਖਾਂਦੇ ਨਹੀਂ। ਬੇਟੀ ਤਾਂ ਜਿੱਦਣ ਕੱਦੂ ਬਣਾਵਾਂ ਰੋਟੀ ਨਹੀਂ ਖਾਂਦੀ ਉਹ, ਫਿਰ ਉਹਨੂੰ ਕੁਛ ਹੋਰ ਬਣਾ ਕੇ ਦੇਈਦਾ ਹੈ। ਤੇ ਇੱਦਾਂ ਖਾ ਲੈਂਦੇ ਇਹ। ਤੇ ਬਹੁਤ ਟੇਸਟੀ ਬਣਦਾ ਆ ਇਸ ਤਰੀਕੇ ਨਾਲ ਕੱਦੂ। 5 ਕੁ ਮਿੰਟ ਹੋਰ ਆਪਾਂ ਪਕਾਵਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਗਈ ਆ, ਬਹੁਤ ਵਧੀਆ ਬਣੀ ਆ। ਤੇ ਆਪਾਂ ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਜਦ ਤੱਕ ਲਈ sat shri akal ji.